ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਜੀ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਬਾਈ। ਤੇ ਅੱਜ ਤਰੀਕ ਹੈਗੀ ਹੈ ਜੀ 15, 12ਵਾਂ ਮਹੀਨਾ 2025 ਹੈ ਜੀ। ਇਹ ਮੰਡੀ ਜੀ ਬਹੁਤ ਜ਼ਿਆਦਾ ਡੱਕੀ ਹੈ ਜੀ ਅੱਜ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਜੀ, ਲਾਈਕ ਲਾਜ਼ਮੀ ਕਰ ਦਿਓ ਬਾਈ। ਇਹ ਮੰਡੀ ਬਾਈ ਜੀ ਹਰ ਸੋਮਵਾਰ ਨੂੰ ਲੱਗਦੀ ਆ, ਸਬਜ਼ੀ ਮੰਡੀ ਦੇ ਕੋਲੇ ਨੇੜੇ ਪੈਲਸ ਹੈ ਬਾਈ। ਠੀਕ ਹੈ ਜੀ। ਤੇ ਆਪਣਾ YouTube channel ਹੈ ਜੀ Farmer King 911, ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ। ਵੀਡੀਓ ਨੂੰ ਦੇਖੋ ਤੁਸੀਂ ਐਂਡ ਤੱਕ। ਆ ਜਾਓ ਜੀ ਮੰਡੀ ਦੇ ਵਿੱਚ ਬਰਨਾਲੇ। ਤੇ ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ, ਬਣਾ ਕੇ ਨੈੱਟ ਤੇ ਪਵਾਉਣੀ ਆ, ਫਿਰ ਆਪਣਾ ਫੋਨ ਨੰਬਰ ਹੈ ਜੀ 7973393800, ਇਹ 'ਤੇ ਸੰਪਰਕ ਕਰਿਓ ਜੀ, ਵੀਡੀਓ ਬਣਵਾਇਓ। ਆ ਜਾਓ ਜੀ ਮੰਡੀ ਦੇ ਵਿੱਚ, ਤੁਹਾਨੂੰ ਦਿਖਾਈਏ ਵਧੀਆ ਵਧੀਆ ਟਰੈਕਟਰ ਤੇ ਉੱਚੇ ਤੇ ਨੀਵੇਂ ਮਾਡਲਾਂ ਦੇ ਵਿੱਚ ਟਰੈਕਟਰ ਹੋਣਗੇ ਜੀ, ਬਹੁਤ ਚੰਗੇ ਟਰੈਕਟਰ ਹੋਣਗੇ। ਆ ਜਾਓ ਜੀ ਬਰਨਾਲੇ ਦੀ ਮੰਡੀ ਦੇ ਵਿੱਚ। ਉਹ ਟਰੈਕਟਰ ਦੇਖੋ ਬਰਨਾਲਾ ਮੰਡੀ ਦੇ ਵਿੱਚ। ਆਪਣਾ YouTube channel ਹੈ Farmer King 911। Arjun ਦੇਖੋ ਬਈ ਟਰੈਕਟਰ, ਬਹੁਤ ਵਧੀਆ ਟਰੈਕਟਰ, ਅਰਜਨ 19 ਮਾਡਲ 582 ਦਾ ਟਰੈਕਟਰ ਦੇਖੋ ਜੀ, ਟਰੈਕਟਰ ਸੋਹਣਾ, ਛਾਤਰੀ ਲੱਗੀ ਬਹੁਤ ਵਧੀਆ, ਕਿਆ ਬਾਤ ਹੈ, ਲਾਲ ਲਾਲ ਚਾਰੇ ਟਾਇਰ ਨਵੇਂ, MRF ਦੇ ਟਾਇਰ ਹੈ ਜੀ, ਸਾਈਡ ਗੇਅਰ ਹੈ ਜੀ, ਪਾਵਰ ਸਟੀਅਰਿੰਗ ਹੈ, ਚੋਟੀ ਦਾ ਟਰੈਕਟਰ ਹੈ ਜੀ, 605 ਹੈ ਜੀ, ਨੋਵੋ ਟਰੈਕਟਰ ਹੈ ਜੀ, ਅਰਜਨ ਨੋਵੋ 19 ਮਾਡਲ ਹੈ ਜੀ, 582 ਰੇਟ ਹੈ ਜੀ। ਟਰੈਕਟਰ ਦੇਖੋ ਜੀ, ਸੋਹਣਾ ਟਰੈਕਟਰ ਹੈ ਅਰਜਨ। ਲਓ ਜੀ ਮਿੱਤਰੋ, ਕਿਆ ਬਾਤਾਂ ਨੇ ਜੀ ਟਰੈਕਟਰ ਦੀ, ਸਿਰਾ ਲੱਗਿਆ ਪਿਆ। ਇੱਕ ਹੋਰ ਖੜਾ ਜੀ ਇੱਧਰ ਪ੍ਰੀਤ ਨਾਲ ਹੀ, ਪ੍ਰੀਤ ਟਰੈਕਟਰ ਦੇਖੋ ਜੀ, ਬਹੁਤ ਵਧੀਆ ਟਰੈਕਟਰ ਹੈ ਜੀ, ਪਾਵਰ ਸਟੀਅਰਿੰਗ ਹੈ ਜੀ, ਨੀਲੇ ਰੰਗ ਦਾ, ਦੇਖ ਸਕਦੇ ਹੋ। ਟਾਇਰ ਵਧੀਆ ਪਿਆ ਜੀ, ਮਗਰਲੇ ਟਾਇਰ ਹੈਗੇ ਇਹਦੀ 85 ਕੁ ਪੈਸੇ ਹੈ ਤੇ ਮੂਹਰਲੇ ਬਿਲਕੁਲ ਨਵੇਂ ਆ, ਮੰਨ ਲਓ ਤੁਸੀਂ 95 95 ਪੈਸੇ ਹੋਣਗੇ, ਨਵੇਂ ਵਰਗੇ ਪਏ ਆ ਹਨਾ। 21 ਮਾਡਲ ਹੈ, 4,28,000 ਰੇਟ ਹੈ। ਟਰੈਕਟਰ ਸੋਹਣਾ ਜੀ, ਪਾਵਰ ਸਟੀਅਰਿੰਗ ਹੈ। ਦੇਖੋ ਟਰੈਕਟਰ ਵੀ ਪ੍ਰੀਤ 6049, 6049 ਜੀ, ਦੇਖ ਸਕਦੇ ਹੋ ਟਰੈਕਟਰ ਘੈਂਟ ਹੈ, ਟਰੈਕਟਰ ਬਹੁਤ ਹੀ ਵਧੀਆ ਜੀ। ਡਬਲ ਡਿਸਟ੍ਰੀਬਿਊਟਰ ਲੱਗਿਆ, ਪੰਜਾਬ ਨੰਬਰ ਪ੍ਰੀਤ। ਕਿਆ ਬਾਤ ਆ ਬਈ, ਵੀਡੀਓ ਕਰ ਦਿਓ ਸ਼ੇਅਰ ਦੱਬ ਕੇ। ਖੜਾ ਦੇਖੋ ਜੀ, 22 ਮਾਡਲ, 8,10,000 ਰੁਪਏ ਰੇਟ ਆ, 22 ਮਾਡਲ। ਟਰੈਕਟਰ ਸੋਹਣਾ ਜੀ, ਦੇਖ ਸਕਦੇ ਟਰੈਕਟਰ ਬਹੁਤ ਵਧੀਆ, ਗੁੱਡਈਅਰ ਦੇ ਟਾਇਰ ਤੇ ਬਾਈ ਜੀ ਸਾਈਡ ਗੇਅਰ ਆ, ਪਾਵਰ ਸਟੀਅਰਿੰਗ, ਟਰੈਕਟਰ ਸੋਹਣਾ, ਦੇਖ ਸਕਦੇ ਮੂਹਰੋਂ ਖੁੱਲਦੇ ਸੋ, ਬੰਪਰ ਲੱਗਿਆ ਮੂਹਰੇ, ਬੈਟਰੀ ਹੈ, ਛਾਤਰੀ ਵਧੀਆ ਲੱਗੀ, ਪੀਲੇ ਪੀਲੇ ਰੰਗ, ਦੇਖ ਸਕਦੇ 16 ਦੇ ਟਾਇਰ, 16 9 28 ਦੇ, ਬਹੁਤ ਹੀ ਵਧੀਆ ਟਰੈਕਟਰ ਘੈਂਟ ਜੀ। ਦੇਖੋ ਵੀਡੀਓ ਦੇ ਵਿੱਚ, ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ ਲਾਜ਼ਮੀ ਆਪਣੀ, ਦੇਖ ਸਕਦੇ ਹੋ, ਕਿਆ ਬਾਤ ਹੈ।
ਲਓ ਵੀ ਮਿੱਤਰੋ, ਇੱਕ ਪ੍ਰੀ ਆਪਣਾ ਹੈਗਾ ACE 450, ACE 450। ਇਹਦੇ ਹੈਗੇ ਜੀ 14 ਦੇ ਟਾਇਰ, ਟਰੈਕਟਰ ਵੀ ਵਧੀਆ ਜੀ। 16 ਮਾਡਲ ਹੈ ਜੀ, 3.11 ਰੇਟ ਹੈ, 16 ਮਾਡਲ ਹੈ ਬਾਈ ACE। ਦੇਖੋ ਜੀ, ਪਾਵਰ ਸਟੀਅਰਿੰਗ, ਟਰੈਕਟਰ ਸੋਹਣਾ ਵਧੀਆ ਟਰੈਕਟਰ ਹੈ ਜੀ, 450 DI, ਛਤਰੀ ਲੱਗੀ ਹੈ, ਟਾਇਰ ਨਵੇਂ ਆ ਮਗਰਲੇ ਬਿਲਕੁਲ, ਦੇਖ ਸਕਦੇ ਹੋ। ਕਿਆ ਬਾਤਾਂ ਨੇ ਬਈ, ਟਰੈਕਟਰ ਟਰੈਕਟਰ ਹੀ ਆ ਬਈ। ਸੈਂਟਰ ਗੇਅਰ ਹੈ, ਟਰੈਕਟਰ ਸੋਹਣਾ ਬਈ, ਸਸਤੇ ਮਿਲ ਜੂ ਜੇ ਕਿਸੇ ਨੇ ਲੈਣਾ, ਘੱਟ ਚੱਲਿਆ, ਤੁਸੀਂ ਦੇਖ ਸਕਦੇ ਹੋ ਟਰੈਕਟਰ, ਕਿਆ ਬਾਤਾਂ ਨੇ ਜੀ। ACE DI 450, ਟਰੈਕਟਰ ਮੰਡੀ ਬਰਨਾਲਾ। 8 ਦਾ ਆ ਗਿਆ ਫਾਰਮ ਟਰੈਕ। ਟਰੈਕਟਰ ਦੇਖੋ ਜੀ, 16 ਦੇ ਟਾਇਰ ਪਏ ਆ, ਟਰੈਕਟਰ ਵਧੀਆ ਜੀ। ਤੇ ਸਾਈਡ ਗੇਅਰ ਹੈ, ਪਾਵਰ ਸਟੀਅਰਿੰਗ ਹੈ, ਛਤਰੀ ਬਹੁਤ ਸੋਹਣੀ ਲੱਗੀ ਹੋਈ ਟਰੈਕਟਰ ਦੇ। ਬਹੁਤ ਹੀ ਵਧੀਆ ਟਰੈਕਟਰ ਹੈ ਬਾਈ ਜੀ, ਨਵੇਂ ਮਾਡਲ ਚ, ਉੱਚੇ ਮਾਡਲ ਚ, 23 ਮਾਡਲ ਹੈ ਜੀ, 7.15 ਰੇਟ ਹੈ। ਬਹੁਤ ਹੀ ਸੋਹਣਾ ਟਰੈਕਟਰ ਹੈ ਬਾਈ ਜੀ, ਦੇਖ ਸਕਦੇ ਫਾਰਮ ਟਰੈਕ 60। ਦੇਖੋ ਜੀ, ਫਾਰਮ ਟਰੈਕ 60, ਕਿਆ ਬਾਤਾਂ ਨੇ ਬਈ। ਪਾਵਰ ਸਟੀਅਰਿੰਗ ਘੈਂਟ ਆ ਬਈ ਟਰੈਕਟਰ ਪੂਰਾ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਵਧੀਆ ਟਰੈਕਟਰ ਹੈ ਜੀ। ਟਰੈਕਟਰ ਮੰਡੀ ਬਰਨਾਲਾ ਵਿੱਚ ਖੜ੍ਹਾ ਜੇ ਕਿਸੇ ਨੇ ਲੈਣਾ, ਤਿੰਨ ਸਿਲੰਡਰ, ਜਮਾਂ ਨਵਾਂ ਟਰੈਕਟਰ ਹੈ ਬਈ। ਤੇ ਕੰਪਿਊਟਰ ਕਰਾ ਖਿੱਚਦਾ ਬਈ ਟਰੈਕਟਰ, ਰੋਟਾਵੇਟਰ ਵੀ ਖਿੱਚ ਲੈਂਦਾ। ਤੇ ਆ ਜੀ ਪ੍ਰੀਤ 22 ਮਾਡਲ 485 ਦਾ, 22 ਮਾਡਲ 485 ਦਾ ਪ੍ਰੀਤ, ਛਤਰੀ ਲੱਗੀ ਹੈ, ਚਾਰੇ ਟਾਇਰ ਵਧੀਆ ਨਵੇਂ, ਘੋੜਾ ਬੰਪਰ ਲੱਗਿਆ। ਟਰੈਕਟਰ ਦੇਖੋ ਜੀ, ਤੁਹਾਨੂੰ ਦਿਖਾਉਣੇ ਆ। ਟਰੈਕਟਰ ਸੋਹਣਾ, ਪੂਰਾ ਵਧੀਆ ਟਰੈਕਟਰ ਹੈ ਜੀ, ਛਤਰੀ ਲੱਗੀ ਆ, ਦੇਖ ਸਕਦੇ ਹੋ ਜੀ ਟਰੈਕਟਰ। ਕਿਆ ਬਾਤਾਂ ਜੀ, JK ਦੇ ਟਾਇਰ। ਪ੍ਰੀਤ ਟਰੈਕਟਰ ਜੀ, ਘੋੜਾ ਬੰਪਰ ਲੱਗਿਆ, ਸੈਂਟਰ ਗੇਅਰ ਆ, ਪਾਵਰ ਸਟੀਅਰਿੰਗ ਹੈ ਜੀ। ਦੇਖੋ ਜੀ, ਡਬਲ ਡਿਸਟ੍ਰੀਬਿਊਟਰ ਚ ਟਰੈਕਟਰ ਹੈ, ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ। ਛਤਰੀ ਪੂਰੀ ਸੋਹਣੀ ਲੱਗੀ ਹੈ, ਪੰਜਾਬ ਨੰਬਰ ਆ। ਦੇਖੋ ਜੀ ਟਰੈਕਟਰ, 16 ਦੇ ਟਾਇਰ, ਬਹੁਤ ਸੋਹਣਾ ਟਰੈਕਟਰ ਹੈ ਜੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਟਾਇਰ ਟੂਰ ਬਹੁਤ ਚੰਗੇ ਜੀ, ਮਡਗਾਰਡ ਵਧੀਆ ਪਿਆ, ਨੀਲਾ ਨੀਲਾ ਪਿਆ ਟਰੈਕਟਰ। ਦੇਖੋ ਮਿੱਤਰੋ, 6049 ਪ੍ਰੀਤ ਆ ਜੀ। ਕਰ ਦਿਓ ਵੀਡੀਓ ਨੂੰ ਸ਼ੇਅਰ ਬਾਈ ਦਾ। ਸੋਨਾਲੀਕਾ ਆ ਗਿਆ 750। ਦੇਖੋ ਟਰੈਕਟਰ, ਕਰੋ ਚੈੱਕ। MRF ਦੇ ਟਾਇਰ ਹੈ ਜੀ, 15/9/28 ਦੇ। ਦੇਖ ਸਕਦੇ 55 ਦੀ ਕੈਟਾਗਰੀ ਦਾ ਟਰੈਕਟਰ ਹੈ, ਬਹੁਤ ਵਧੀਆ ਘੈਂਟ ਆ ਟਰੈਕਟਰ। 21 ਮਾਡਲ ਹੈ, 595 ਰੇਟ ਹੈ। 21 ਮਾਡਲ ਹੈ, 595 ਰੇਟ ਹੈ, ਚਾਰੇ ਟਾਇਰ ਨਵੇਂ, ਦੇਖ ਸਕਦੇ ਹੋ। ਸਾਈਡ ਗੇਅਰ ਆ, ਟਰੈਕਟਰ ਸੋਹਣਾ ਜੀ, ਛਤਰੀ ਬਹੁਤ ਵਧੀਆ ਲੱਗੀ। ਟਰੈਕਟਰ ਬਹੁਤ ਵਧੀਆ ਟਰੈਕਟਰ ਹੈ ਜੀ, ਕਿਆ ਬਾਤਾਂ ਨੇ। 750 ਸੋਨਾਲੀਕਾ, ਦਿਖਾਉਣਾ 744 ਦੇਖੋ ਟਰੈਕਟਰ ਪੰਜਾਬ ਨੰਬਰ 744, ਪਾਵਰ ਸਟੀਅਰਿੰਗ ਨਹੀਂ ਹੋਣਾ ਵੀ ਟਰੈਕਟਰ ਇਹ, ਦੇਖ ਸਕਦੇ ਹੋ। ਟਰੈਕਟਰ ਸੋਹਣਾ ਜੀ, ਛਤਰੀ ਵਧੀਆ ਲੱਗੀ ਹੋਈ, ਚਾਰੇ ਟਾਇਰ ਨਵੇਂ। ਦੇਖੋ ਟਰੈਕਟਰ 9 ਮਾਡਲ ਹੈ, 295 ਰੇਟ ਹੈ, 9 ਮਾਡਲ 295 ਰੇਟ। ਟਰੈਕਟਰ ਵਧੀਆ ਜੀ, ਪੂਰਾ ਸਰੀਰ ਦੇਖ ਸਕਦੇ ਹੋ। ਕਿਆ ਬਾਤ ਹੈ ਜੀ। 744 ਮੋੜਵੇਂ ਹਿੱਸੇ 'ਚ ਦੇਖੋ ਬਾਈ ਜੀ, 1328 ਦੇ ਟਾਇਰ ਹੈਗੇ ਟਰੈਕਟਰ ਦੇ, 1328 ਦੇ ਕਿ ਗੁੱਡੀਅਰ ਦੇ। 744 ਬਾਈ, ਦੇਖ ਸਕਦੇ ਹੋ ਟਰੈਕਟਰ ਬਹੁਤ ਸੋਹਣਾ ਟਰੈਕਟਰ ਹੈ ਜੀ। ਜਿਹੜਾ ਟਰੈਕਟਰ ਵੀ ਸੋਹਣਾ ਜੀ। 735 ਨੀਲੀ ਛਤਰੀ FE ਹੈ ਜੀ, ਦੇਖ ਸਕਦੇ ਹੋ। ਟਰੈਕਟਰ ਵਧੀਆ ਜੀ। ਤੇ ਇਹਦੇ ਟਾਇਰ ਪਏ ਹੋਏ ਜੀ 12 4 28 ਦੇ, ਉਹ ਹੈਗੇ ਨਵੇਂ ਟਾਇਰ ਚਾਰੇ। 95 ਮਾਡਲ, 155 ਰੇਟ ਹੈ। ਟਰੈਕਟਰ ਸੋਹਣਾ ਜੀ। ਦੇਖੋ ਅਰਜਨ ਬਾਈ tractor, Arjun Novo, Arjun Novo 18 model, 530 rate ਹੈ ਜੀ। ਦੇਖੋ ਟਰੈਕਟਰ, ਟਰੈਕਟਰ ਦੇਖੋ ਜੀ, ਬਹੁਤ ਸੋਹਣਾ ਟਰੈਕਟਰ ਹੈ, ਸਲੈਂਸਰ ਸਲੂੰਸਰ ਘੈਂਟ ਹੈ, ਸਾਈਡ ਗੇਅਰ ਹੈ, ਚੌਟਾ ਕਿੰਨਾ ਵਧੀਆ ਲੱਗਿਆ ਹੋਇਆ। ਦੇਖੋ ਬਈ ਟਰੈਕਟਰ ਅਰਜਨ, ਗੁੱਡੀਅਰ ਦੇ ਟਾਇਰ ਹੈ ਜੀ 16 9 28 ਦੇ, ਬਹੁਤ ਵਧੀਆ ਟਰੈਕਟਰ ਹੈ ਜੀ, ਪਾਵਰ ਸਟੀਅਰਿੰਗ ਹੈ। ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਜੇ ਕਿਸੇ ਨੇ ਲੈਣਾ ਬਈ, ਬਰਨਾਲਾ ਟਰੈਕਟਰ ਮੰਡੀ ਦੇ ਵਿੱਚ ਖੜਾ ਹੈ ਟਰੈਕਟਰ ਬਾਈ ਜੀ। ਦੇਖੋ ਟਰੈਕਟਰ ਪੰਜਾ ਸਵਰਾਜ ਆ ਗਿਆ, ਇਹਦੇ ਵੀ ਡੈਕ ਡੁੱਕ ਵਧੀਆ ਲੱਗੇ ਵੇ, ਅਪੋਲੋ ਦੇ ਟਾਇਰ ਪਏ ਵੇ, ਦੇਖ ਸਕਦੇ ਹੋ ਟਰੈਕਟਰ ਸੋਹਣਾ ਜੀ। ਦੇਖ ਸਕਦੇ ਹੋ 2001 4 ਮਾਡਲ ਹੈ ਜੀ, 2,65,000 ਰੇਟ ਹੈ, 4 ਮਾਡਲ। ਟਰੈਕਟਰ ਸੋਹਣਾ ਵਧੀਆ, ਛਤਰੀ ਲੱਗੀ, ਘੈਂਟ ਹੈ ਕੰਮ। ਦੇਖ ਸਕਦੇ ਮੁੜਮਾ ਹਿੱਸਾ, ਪਾਵਰ ਹੈ ਨਹੀਂ। ਮਾਡਲ ਸਵਰਾਜ ਦਿਖਾਉਣਾ, MRF ਦੇ ਟਾਇਰ, 94 ਮਾਡਲ। ਦੇਖੋ ਜੀ ਟਰੈਕਟਰ ਸੋਹਣਾ, 1328 ਦੇ ਟਾਇਰ ਹੈ। ਲਓ ਜੀ, ਬੰਪਰ ਮੂਹਰੇ ਲੱਗਿਆ ਹੋਇਆ ਜਿਹੜਾ ਆਉਂਦਾ ਜਿਹਦੇ ਨਾਲ। 160 ਰੇਟ ਹੈ, ਟਰੈਕਟਰ ਵਧੀਆ ਜੀ, ਮੋੜਵੇਂ ਹਿੱਸੇ 'ਚ ਹੈ ਜੀ। ਦੇਖ ਸਕਦੇ ਹੋ ਟਰੈਕਟਰ, ਕਿਆ ਬਾਤਾਂ ਨੇ ਜੀ, ਸੈਂਟਰ ਗੇਅਰ। ਲਓ ਜੀ ਮਿੱਤਰੋ, ਜੇ ਕਿਸੇ ਨੇ ਖਰੀਦਣਾ ਤਾਂ ਖਰੀਦ ਸਕਦੇ ਹੋ, ਟਰੈਕਟਰ ਸੋਹਣਾ ਬਈ, ਕੰਮ ਲੈਣਾ ਜਿਹਨੇ। ਇਹ ਦੋ ਬਾਈ ਜੀ 855 ਦੇਖੋ ਜੀ, ਸਵਰਾਜ ਟਮਾਟਰੀ, ਗੁੱਡੀਅਰ ਦੇ ਟਾਇਰ ਆ ਜੀ 16 28 ਦੇ, ਟਰੈਕਟਰ ਸੋਹਣੇ ਆ ਜੀ। ਦੇਖੋ ਜੀ, ਪਾਵਰ ਸਟੀਅਰਿੰਗ ਹੈ, ਤੁਸੀਂ ਆਪ ਹੀ ਦੇਖੋ ਟਰੈਕਟਰ ਬਾਈ, ਪੂਰੇ ਵਧੀਆ ਟਰੈਕਟਰ ਜੀ, ਸਾਂਭ ਕੇ ਰੱਖੇ ਹੋਏ ਆ।
ਟਰੈਕਟਰ ਦੇਖੋ, swaraj 855 ਦੇਖੋ ਬਈ ਟਰੈਕਟਰ 20 ਮਾਡਲ ਆ, 6,45,000 ਰੇਟ ਹੈ ਜੀ। 20 ਮਾਡਲ, 6,45,000 ਰੇਟ ਕਰਦੇ। ਟਰੈਕਟਰ ਤੁਸੀਂ ਦੇਖੋ ਬਈ, ਗੁੱਡੀਅਰ ਦੇ ਟਾਇਰ, ਸੋਹਣਾ ਟਰੈਕਟਰ ਹੈ ਜੀ। ਦੇਖੋ ਜੀ ਟਰੈਕਟਰ, ਕਿਆ ਬਾਤ ਹੈ ਜੀ, ਪੂਰਾ ਰੋਹਬ ਪੈਂਦਾ ਟਰੈਕਟਰ ਦਾ, ਪਾਵਰ ਸਟੀਅਰਿੰਗ ਹੈ ਜੀ। ਦੇਖੋ ਬਈ, ਬਹੁਤ ਹੀ ਵਧੀਆ ਵਧੀਆ ਟਰੈਕਟਰ ਮੰਡੀ 'ਚ ਆ ਗਏ ਜੀ। ਦੇਖ ਸਕਦੇ ਹੋ ਗੁੱਡੀਅਰ ਦੇ ਟਾਇਰਾਂ 'ਚ। ਲਓ ਵੀ ਮਿੱਤਰੋ, ਕਰੋ ਚੈੱਕ ਟਰੈਕਟਰ, ਪਹਿਲਾਂ ਵਾਲੀ ਸ਼ੋਅ 'ਚ ਹੈ ਜੀ। ਇੱਕ ਆ ਗਿਆ ਜੀ, ਪਹਿਲਾਂ ਵਾਲੀ ਸ਼ੋਅ 'ਚ ਹੈ, 9 ਮਾਡਲ ਹੈ ਜੀ, 375 ਦਾ। ਦੇਖੋ ਜੀ, 9 ਮਾਡਲ 375 ਦਾ, ਇਹ ਵੀ ਟਰੈਕਟਰ ਸੋਹਣਾ ਬਈ। ਹੈਗਾ 60 ਦਾ, 60 ਦਾ ਹੈਗਾ ਜੀ ਸੋਨਾਲੀਕਾ ਸਿਕੰਦਰਾ, 16 9 28 ਦੇ ਟਾਇਰ ਆ ਜੀ, ਦੇਖ ਸਕਦੇ ਹੋ JK ਦੇ। ਟਰੈਕਟਰ ਵਧੀਆ ਬਾਈ। ਦੇਖੋ ਜੀ, 60 ਦਾ ਸੋਨਾਲੀਕਾ, ਕਿਆ ਬਾਤਾਂ ਨੇ ਜੀ। ਰੇਟ ਤੁਹਾਨੂੰ ਦੱਸਦੇ ਹਾਂ, 19 ਮਾਡਲ, 5,70,000 ਰੇਟ ਹੈ ਜੀ। ਪਾਵਰ ਸਟੀਅਰਿੰਗ ਦਾ ਟਰੈਕਟਰ ਦੇਖ ਸਕਦੇ ਹੋ, ਛਤਰੀ ਬਹੁਤ ਸੋਹਣੀ ਲੱਗੀ ਹੋਈ ਟਰੈਕਟਰ ਦੇ, ਸਿਕੰਦਰਾ 60 ਪਾਵਰ ਦਾ ਸੋਨਾਲੀਕਾ ਜੀ। ਦੇਖੋ ਬਈ ਟਰੈਕਟਰ, ਕਿਆ ਬਾਤ ਹੈ ਜੀ। ਟਰੈਕਟਰ ਜੱਚਦਾ ਬਾਈ ਮੰਡੀ ਖੜਾ, ਦੇਖ ਸਕਦੇ ਹੋ ਵੀਡੀਓ 'ਚ। ਇਹ ਮੰਡੀ ਜੀ ਸਬਜ਼ੀ ਮੰਡੀ ਦੇ ਕੋਲੇ ਲੱਗਦੀ ਜਮਾਂ, ਨੇੜੇ ਪੈਲਸ ਹੈ। ਤੇ ਬਾਈ ਰੋਡ ਆ ਜਿਹੜਾ ਬਾਜਾਖਾਨੇ ਵਾਲਾ, ਉਹ ਰਹਿ ਜਾਂਦਾ 2 ਕੁ ਕਿੱਲੇ ਵਾਹੀ ਤੇ ਇੱਥੋਂ ਮੰਡੀ ਚੋਂ, ਠੀਕ ਹੈ ਜੀ। ਮਿੱਤਰੋ, ਆਪਾਂ ਖੜੇ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਜੀ। ਅੱਜ ਦਿਨ ਹੈਗਾ ਜੀ ਸੋਮਵਾਰ, 15 ਤਰੀਕ ਹੈ ਜੀ ਤੇ ਭਰਾਵੋ 12 ਮਹੀਨਾ 2025 ਹੈ ਜੀ। ਟਰੈਕਟਰ ਮੰਡੀ 'ਚ ਬਹੁਤ ਆਈ ਜਾਂਦਾ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਚੈਨਲ ਹੈਗਾ ਜੀ ਆਪਣਾ Farmer King 911। ਲਓ ਵੀ ਮਿੱਤਰੋ, ਤੁਹਾਨੂੰ ਪਹਿਲਾ ਟਰੈਕਟਰ ਦਿਖਾਉਣੇ ਆਪਾਂ ਜੌਂਡੀਅਰ ਟਰੈਕਟਰ। ਦੇਖੋ ਬਾਈ, ਜੌਂਡੀਅਰ ਟਰੈਕਟਰ ਬਹੁਤ ਵਧੀਆ ਜੀ, BKT ਦੇ ਟਾਇਰ ਆ 16 9 28 ਦੇ, ਬਹੁਤ ਸੋਹਣਾ ਟਰੈਕਟਰ ਹੈ ਜੀ। ਜੌਂਡੀਅਰ 5055 ਟਰੈਕਟਰ ਹੈ ਜੀ, ਬਹੁਤ ਸੋਹਣਾ ਟਰੈਕਟਰ ਹੈ ਬਾਈ, ਦੇਖ ਸਕਦੇ ਹੋ ਵੀਡੀਓ 'ਚ। ਬਹੁਤ ਹੀ ਵਧੀਆ ਟਰੈਕਟਰ ਆ, ਅੱਤ ਟਰੈਕਟਰ ਆ, ਦੇਖ ਸਕਦੇ ਹੋ, ਸਾਈਡ ਗੇਅਰ ਆ ਜੀ, ਟਰੈਕਟਰ ਸੋਹਣਾ ਬਾਈ। ਦੇਖੋ ਬਈ ਟਰੈਕਟਰ ਦੀ ਕੰਡੀਸ਼ਨ ਦੇਖੋ, ਬਹੁਤ ਹੀ ਵਧੀਆ ਟਰੈਕਟਰ ਹੈ ਜੀ। ਟਾਇਰ ਨਵੇਂ ਆ ਜੀ ਚਾਰੇ, ਦੇਖ ਸਕਦੇ ਹੋ, ਰਿਮ ਰੂਮ ਵਧੀਆ ਪਏ ਆ ਟਰੈਕਟਰ ਦੇ। ਜੌਂਡੀਅਰ ਟਰੈਕਟਰ ਹੈ ਜੀ, ਪੰਜਾਬ ਨੰਬਰ ਆ, ਦੇਖ ਸਕਦੇ ਹੋ, 13 ਮਾਡਲ ਹੈ, 440 ਰੇਟ ਆ, ਬਾਕੀ ਮੌਕੇ ਤੇ ਜੀ। ਟਰੈਕਟਰ ਬਹੁਤ ਸੋਹਣਾ ਜੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਬਹੁਤ ਹੀ ਵਧੀਆ ਟਰੈਕਟਰ ਹੈ ਜੀ, 13 ਮਾਡਲ 440 ਦਾ। ਦੇਖੋ ਬਾਈ ਜੀ ਟਰੈਕਟਰ, ਕਿਆ ਬਾਤ ਹੈ ਜੀ। 5055 E, power steering ਹੈ ਜੀ ਟਰੈਕਟਰ। ਦੇਖੋ ਸਾਈਡ ਗੇਅਰ ਆ, ਟਾਇਰ ਟੂਰ ਤੁਸੀਂ ਦੇਖੋ ਵਧੀਆ ਪਏ ਆ ਟਰੈਕਟਰ ਦੇ।
ਬਾਈ ਜੀ, ਆਹ ਦੇਖ ਸਕਦੇ ਹੋ ਤੁਸੀਂ, ਫਰਸ਼ ਟਰੈਕਟਰ ਦਾ ਬਹੁਤ ਸੋਹਣਾ ਪਿਆ। ਸੀਟ ਆ ਜਿਹੜੀ ਮਗਰ ਮੂਹਰੇ ਹੁੰਦੀ ਹੈ। ਟਰਬੋ ਕੂਲਰ ਸਵਿਫਟ B3 ਦੇਖ ਸਕਦੇ ਹੋ, ਟਰੈਕਟਰ ਬਹੁਤ ਸੋਹਣਾ ਜੀ। ਕਰ ਦਿਓ ਵੀਡੀਓ ਸ਼ੇਅਰ ਤੇ ਆਪਣੀ ਲਾਈਕ ਬਾਈ ਜੀ। ਦੂਜਾ ਟਰੈਕਟਰ ਦਿਖਾਉਣਾ ਜੀ ਤੁਹਾਨੂੰ ਹੁਣ। ਦੇਖੋ ਬਾਈ, Swaraj 855 FE RPT। Tyre tour ਬਹੁਤ ਸੋਹਣੇ ਬਾਈ ਟਰੈਕਟਰ ਦੇ। ਪਹਿਲਾਂ ਕਰੋ ਚੈੱਕ ਟਰੈਕਟਰ। ਛਾਤਰੀ ਲੱਗੀ ਹੈ ਜੀ ਟਰੈਕਟਰ ਦੇ। ਸੈਂਟਰ ਗੇਅਰ ਆ ਟਰੈਕਟਰ, ਦੇਖ ਸਕਦੇ ਹੋ 855 ਸਵਰਾਜ, ਕਿਸਾਨ ਵੀਰਾਂ ਦੀ ਪਹਿਲੀ ਸਰਪੰਚ ਪਹਿਲੀ ਪਸੰਦ। ਲਓ ਵੀ ਮਿੱਤਰੋ, ਪਾਵਰ ਸਟੀਅਰਿੰਗ ਹੈ ਟਰੈਕਟਰ, ਪਾਵਰ ਸਟੀਅਰਿੰਗ ਹੈ ਤੇ 14 9 28 ਦੇ ਟਾਇਰ ਹੈ ਟਰੈਕਟਰ ਦੇ, ਦੇਖ ਸਕਦੇ ਹੋ ਗੁੱਡੀਆਰ ਦੇ ਬਾਈ ਜੀ। ਤੇ ਭਰਾਵਾ ਮੂਹਰਲੇ ਟਾਇਰ ਵੀ ਵਧੀਆ ਚੰਗੇ ਆ, ਦੇਖ ਸਕਦੇ ਹੋ। ਟਰੈਕਟਰ ਬਹੁਤ ਸੋਹਣਾ ਜੀ, Swaraj 855, 17 ਮਾਡਲ, 5.20 ਰੇਟ ਹੈ ਜੀ। ਟਰੈਕਟਰ ਬਹੁਤ ਸੋਹਣਾ ਜੀ, Swaraj 855, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਦੇਖੋ ਟਰੈਕਟਰ ਬਹੁਤ ਸੋਹਣਾ ਟਰੈਕਟਰ, ਸਾਈਡ ਗੇਅਰ ਹੈ ਜੀ, ਦੇਖ ਸਕਦੇ ਹੋ। ਗੁੱਡੀਆਰ ਦੇ ਟਾਇਰ ਆ ਬਈ ਟਰੈਕਟਰ ਦੇ, ਬਹੁਤ ਹੀ ਵਧੀਆ ਟਰੈਕਟਰ Swaraj 855। ਸਲੈਂਸਰ ਪੂਰਾ ਸੋਹਣਾ ਪਿਆ ਜੀ। ਤੇ ਸੀਟ ਮਾੜੀ ਜੀ ਤੁਹਾਨੂੰ ਪਤਾ ਹੀ ਹੈ ਵੀ ਤੇੜਾਂ ਜਿਹੀਆਂ ਪਈਆਂ ਵੀਆਂ ਨੇ ਤੇ ਮਗਰ ਮੂੰਹ ਨੂੰ ਸੀਟ ਇਹਦੀ ਵੀ ਹੁੰਦੀ ਹੈ। ਲਓ ਵੀ ਅਗਲਾ ਟਰੈਕਟਰ ਦਿਖਾਉਣਾ ਤੁਹਾਨੂੰ। ਟਰੈਕਟਰ ਬਹੁਤ ਵਧੀਆ, 14 ਮਾਡਲ, 3,85,000 ਰੇਟ ਹੈ ਜੀ। ਟਰੈਕਟਰ ਸੋਹਣਾ ਬਈ, ਅਰਜਨ ਦੇਖ ਸਕਦੇ ਹੋ ਜੀ, Mahindra Arjun ultra 605 DI ਜੀ, ਦੇਖ ਸਕਦੇ ਹੋ ਵੀ ਛਤਰੀ ਛਤਰੀ ਪੂਰੀ ਓਕੇ ਟਰੈਕਟਰ ਦੀ, ਟਾਇਰ ਟੂਰ ਪੂਰੇ ਵਧੀਆ ਪਏ ਆ। ਪਾਵਰ ਸਟੀਅਰਿੰਗ ਹੈ ਜੀ ਟਰੈਕਟਰ, ਪਾਵਰ ਸਟੀਅਰਿੰਗ ਹੈ ਜੀ, ਦੇਖ ਸਕਦੇ ਬਾਈ ਜੀ। ਤੇ ਟਾਇਰ ਬਹੁਤ ਵਧੀਆ ਪਏ ਆ ਟਰੈਕਟਰ ਦੇ, ਮਗਰਲੇ 16 9 28 ਦੇ ਆ ਜੀ ਟਾਇਰ, ਸਾਈਡ ਗੇਅਰ ਆ ਟਰੈਕਟਰ, ਦੇਖ ਸਕਦੇ ਹੋ ਜੀ। ਪੂਰਾ ਹੀ ਵਧੀਆ ਟਰੈਕਟਰ ਹੈ ਜੀ, ਐਨ ਪੂਰਾ ਸਿਰਾ ਲੱਗਿਆ ਪਿਆ। ਅਰਜਨ ਬਹੁਤ ਵਿਕ ਰਿਹਾ ਜੀ ਅਰਜਨ ਟਰੈਕਟਰ ਤੇ ਪ੍ਰੀਤ ਟਰੈਕਟਰ ਵੀ ਮੰਡੀ 'ਚ ਹੁਣ, ਤੇ ਡੈਕ ਡੁੱਕ ਲੱਗਿਆ। ਅਲਟਰਾ ਵਨ ਬਹੁਤ ਵਧੀਆ ਟਰੈਕਟਰ, ਸਾਫ ਟਰੈਕਟਰ ਹੈ। ਦੇਖੋ ਪਾਵਰ ਸਟੀਅਰਿੰਗ, ਬਹੁਤ ਮਿੱਤਰੋ ਬਹੁਤ ਸੋਹਣਾ ਟਰੈਕਟਰ ਹੈ ਜੀ। 3730 ਹਾਲੈਂਡ 20 ਮਾਡਲ 735 ਦਾ ਜੀ। ਦੇਖੋ ਜੀ ਟਰੈਕਟਰ, ਮੂਹਰਲੇ ਟਾਇਰ ਮੋਟੇ ਆ ਜੀ, ਬਹੁਤ ਤਗੜਾ ਟਰੈਕਟਰ ਹੈ ਜੀ, ਵਧੀਆ ਟਰੈਕਟਰ ਦੇਖ ਸਕਦੇ ਹੋ। MRF ਦੇ ਮਗਰਲੇ ਟਾਇਰ ਹੈ ਜੀ ਟਰੈਕਟਰ ਦੇ, ਨਿਊ ਹਾਲੈਂਡ 3730। ਦੇਖੋ ਜੀ ਟਰੈਕਟਰ ਦੀਆਂ ਰੇਸਾਂ ਰੂਸਾਂ ਦੀਆਂ, ਸਾਈਡ ਗੇਅਰ, ਸੀਟ ਮਗਰ ਮੂਹਰ ਨੂੰ ਹੁੰਦੀ ਹੈ ਜੀ, ਪਾਵਰ ਸਟੀਅਰਿੰਗ, ਟਰੈਕਟਰ ਸੋਹਣਾ ਜੀ।
ਦੇਖੋ ਬਈ ਟਰੈਕਟਰ ਘੈਂਟ ਆ ਟਰੈਕਟਰ, ਪੰਜਾਬ ਨੰਬਰ ਦੇਖ ਸਕਦੇ, ਬਹੁਤ ਸੋਹਣਾ ਟਰੈਕਟਰ ਹੈ ਵੀ, ਛਤਰੀ ਬਹੁਤ ਵਧੀਆ ਲੱਗੀ ਹੋਈ ਹੈ। ਹੋਰ ਹੈਗਾ ਟਰੈਕਟਰ ਮੰਡੀ ਬਰਨਾਲਾ ਚ ਟਰੈਕਟਰ ਦੇਖ ਸਕਦੇ ਹੋ। ਸੋਨਾਲੀਕਾ ਟਰੈਕਟਰ ਇਹ ਵੀ ਸੋਹਣਾ ਜੀ, 21 ਮਾਡਲ ਹੈ, 21 ਮਾਡਲ ਹੈ ਜੀ ਟਰੈਕਟਰ ਦੇਖ ਸਕਦੇ ਹੋ ਜੀ। ਅਪੋਲੋ ਦੇ ਟਾਇਰ ਪਏ ਹੋਏ 14 ਨੂੰ 28 ਦੇ, ਸਾਈਡ ਗੇਅਰ ਆ ਜੀ। ਟਰੈਕਟਰ ਸੋਹਣਾ ਬਈ, ਇਹ ਮਾਮਲੇ ਟਾਇਰ ਬਿਲਕੁਲ ਨਵੇਂ ਤੇ ਮੂਹਰਲੇ ਥੋੜ੍ਹੇ ਜਿਹੇ ਘਸੇ ਹੋਏ, ਪਾਵਰ ਸਟੀਅਰਿੰਗ। ਤੇ ਇਹਦਾ ਰੇਟ ਆ ਜੀ 5 ਲੱਖ ਕੁਛ ਰੁਪਈਏ ਆ, ਦੇਖ ਸਕਦੇ ਹੋ। ਟਰੈਕਟਰ ਸੋਹਣਾ ਵੀ, ਪੰਜਾਬ ਨੰਬਰ 1 ਸੋਨਾਲੀਕਾ ਦੇਖ ਸਕਦੇ ਹੋ ਬਈ। ਟਰੈਕਟਰ ਬਹੁਤ ਹੀ ਵਧੀਆ ਟਰੈਕਟਰ, ਰਿਮ ਰੁਮ ਦੇਖੋ ਬਈ ਟਰੈਕਟਰ ਦੇ, ਮਰਗਾਟ ਮਰਗੂਟ ਟਰੈਕਟਰ ਦੇ ਦੇਖ ਸਕਦੇ ਹੋ। ਬਹੁਤ ਸੋਹਣਾ ਟਰੈਕਟਰ ਹੈ ਜੀ, 55 ਦੀ ਕੈਟਾਗਰੀ ਆ, ਸੋਨਾਲੀਕਾ 750। ਕਰ ਦਿਓ ਵੀਡੀਓ ਸ਼ੇਅਰ ਲਾਈਕ ਜੀ। ਦੇਖ ਸਕਦੇ ਹੋ ਬਈ ਵੀਡੀਓ, ਕਿਆ ਬਾਤ ਹੈ ਜੀ, ਟਰੈਕਟਰ ਬਹੁਤ ਸੋਹਣਾ ਜੀ। ਅਗਲਾ ਟਰੈਕਟਰ ਤੁਹਾਨੂੰ ਹੋਰ ਦਿਖਾਉਣਾ ਜੀ, ਕਰੋ ਚੈੱਕ ਜੀ। ਆਪਾਂ ਦਿਖਾਉਣਾ ਤੁਹਾਨੂੰ ਸਟੈਂਡਰ, ਸਟੈਂਡਰ ਮਲਟੀ RTO 13 model ਹੈ ਜੀ, 295 ਰੇਟ ਹੈ। ਟਰੈਕਟਰ ਬਹੁਤ ਵਧੀਆ ਜੀ, ਦੇਖ ਸਕਦੇ ਹੋ। ਵੀਡੀਓ ਕਰ ਦਿਓ ਸ਼ੇਅਰ ਲਾਈਕ ਜੀ। ਟਰੈਕਟਰ ਮੰਡੀ ਬਰਨਾਲਾ, DI 460 ਸਟੈਂਡਰ ਦੇਖ ਸਕਦੇ ਹੋ ਵੀ। ਟਰੈਕਟਰ ਸੋਹਣਾ, ਛਤਰੀ ਛੁਤਰੀ ਲੱਗੇ, ਡੈਕ ਡੁੱਕ ਲੱਗਿਆ, ਸਾਈਡ ਗੇਅਰ ਆ, ਟਾਇਰ ਅਪੋਲੋ ਦੇ ਪਏ ਹੋਏ 16 9 28 ਦੇ। ਬਹੁਤ ਹੀ ਵਧੀਆ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਇਹ ਮੰਡੀ 'ਚ ਪਹਿਲੀ ਵਾਰੀ ਆਇਆ ਟਰੈਕਟਰ, ਸਾਈਡ ਗੇਅਰ ਆ ਜੀ ਤੇ ਪਾਵਰ ਸਟੀਅਰਿੰਗ ਹੈ ਵੀਰ। ਟਰੈਕਟਰ ਸੋਹਣਾ ਟਰੈਕਟਰ ਹੈ ਜੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਕਿਆ ਬਾਤ ਹੈ ਜੀ, ਟਰੈਕਟਰ ਦੇਖ ਸਕਦੇ ਹੋ ਵੀ। ਸਾਰਾ ਟਰੈਕਟਰ ਦੇਖੋ, ਮੂਹਰੇ ਬੰਪਰ ਬਹੁਤ ਵਧੀਆ ਲੱਗਿਆ ਹੋਇਆ ਟਰੈਕਟਰ ਦੇ, ਦੇਖ ਸਕਦੇ ਹੋ ਟਰੈਕਟਰ ਚਾਰ ਚੁਫੇਰਾ ਟਰੈਕਟਰ ਦੇ ਦੇਖੋ। ਇਹ ਛਤਰੀ ਛੁਤਰੀ ਬਹੁਤ ਸੋਹਣੀ ਲੱਗੀ ਹੈ ਜੀ ਮਿੱਤਰੋ। ਸਟੀਅਰਿੰਗ ਬਹੁਤ ਵਧੀਆ ਟਰੈਕਟਰ ਦਾ ਲੱਗਿਆ ਹੋਇਆ ਤੇ 13 ਮਾਡਲ ਹੈ ਟਰੈਕਟਰ ਸਟੈਂਡਰ। ਬਾਈ ਜੀ ਤੁਹਾਨੂੰ ਮੰਡੀ ਕਿਵੇਂ ਲੱਗੀ ਜੀ ਬਰਨਾਲੇ ਦੀ ਟਰੈਕਟਰਾਂ ਵਾਲੀ? ਜੇ ਬਾਈ ਜੀ ਮੰਡੀ ਲੱਗੀ ਵਧੀਆ ਤਾਂ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਬਾਈ ਜੀ। ਤੇ ਅੱਗੇ ਤੋਂ ਤੁਹਾਨੂੰ ਹੋਰ ਮੰਡੀਆਂ ਦੀਆਂ ਵਧੀਆ ਵੀਡੀਓ ਦਿਖਾਇਆ ਕਰਾਂਗੇ। ਓਨਾ ਚਿਰ ਦਿਓ ਆਗਿਆ, ਧੰਨਵਾਦ, ਸਤਿ ਸ੍ਰੀ ਅਕਾਲ ਜੀ, ਫੇਰ ਮਿਲਾਂਗੇ। ਜੇ ਕਿਸੇ ਨੂੰ ਆਪਣਾ ਨੰਬਰ ਚਾਹੀਦਾ ਜੀ, 79733 93800 ਤੇ ਸੰਪਰਕ ਕਰਿਓ ਜੀ, ਵੀਡੀਓ ਬਣਵਾਇਓ। ਕਿਲੋਮੀਟਰ ਤੱਕ ਬਾਈ ਜੀ ਤੁਹਾਨੂੰ ਪਤਾ ਹੀ ਆ ਵੀ ਤੇਲ ਦਾ ਖਰਚਾ ਲੱਗੂਗਾ। ਓਕੇ ਬਾਈ, ਧੰਨਵਾਦ, ਸਤਿ ਸ੍ਰੀ ਅਕਾਲ ਜੀ।